ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਇਕਬਾਲ ਸਿੰਘ ਹੈ ਜੀ।
ਭਾਜੀ, ਅੱਜ ਇੱਥੇ ਸਾਰੇ ਸਕੂਲ ਯੂਨੀਅਨ ਡਰਾਈਵਰ ਜਿਹੜੇ ਆ ਇਕੱਠੇ ਹੋਏ ਆ, ਕੀ ਕਾਰਨ ਆ?
ਇਹ ਸਾਰੇ ਸਕੂਲ ਦੇ, ਸਾਰੇ ਪੰਜਾਬ ਦੇ ਕੀ ਸਾਰਿਆਂ ਦੇ ਇਹਦੀ ਮੁਸ਼ਕਲਾਂ ਆ ਰਹੀਆਂ ਜੀ। ਇਹ ਜਿਹੜੇ ਪੰਜਾਬ ਦੇ ਕੀ ਆਪਣੇ ਤਰਨਤਾਰਨ ਦੇ ਜ਼ਿਲ੍ਹੇ ਦੇ ਆ, ਸਾਰੇ ਸਕੂਲ ਵੈਨਾਂ ਬਾਰੇ ਇਕੱਠੇ ਹੋਏ ਆ ਜੀ।
ਕੀ ਡੀਸੀ ਸਾਹਿਬ ਨੂੰ ਮੰਗ ਪੱਤਰ ਤੁਸੀਂ ਫੜਿਆ ਵਾ, ਕਿਹਾ ਜਾ ਰਿਹਾ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ, ਕਿਸ ਸਬੰਧ ਦੇ ਵਿੱਚ ਮੰਗ ਪੱਤਰ ਤੁਹਾਡੇ ਵੱਲੋਂ ਜਿਹੜਾ ਦਿੱਤਾ ਗਿਆ ਵਾ?
ਅਸੀਂ ਇਸੇ ਸਬੰਧ 'ਚ ਦਿੱਤਾ ਹੀ ਹੈ, ਸਕੂਲ ਦੀਆਂ ਮੁਸ਼ਕਲਾਂ ਆਉਂਦੀਆਂ ਜਿਹੜੀਆਂ, ਉਹਦੇ ਸਬੰਧ ਵਿੱਚ ਦਿੱਤਾ ਵਾ, ਪਰ ਡੀਸੀ ਸਾਹਿਬ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਉਹਦੇ ਸਬੰਧ ਵਿੱਚ। ਬਾਕੀ ਸਾਰੇ ਆਂਦੇ ਚੱਬਾ ਸਾਹਿਬ ਦੇ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਗੇ ਜੀ।
ਹਾਂਜੀ ਭਾਜੀ, ਕੀ ਨਾਂ ਹੈਗਾ ਜੀ ਤੁਹਾਡਾ?
ਹਾਂਜੀ ਵੀ ਕਵਲਜੀਤ ਸਿੰਘ ਚੱਬਾ ਜੀ।
ਅੱਜ ਭਾਜੀ ਇੱਥੇ ਡਰਾਈਵਰ ਯੂਨੀਅਨ ਜਿਹੜੇ, ਸਕੂਲ ਡਰਾਈਵਰ ਯੂਨੀਅਨ ਜਿਹੜੇ ਆ ਇਕੱਠੇ ਹੋਏ ਆ, ਕੀ ਕਾਰਨ ਵਾ, ਕੀ ਮੰਗਾਂ ਤੁਹਾਡੀਆਂ?
ਵੀ ਜੀ ਸਾਡੀਆਂ ਮੰਗਾਂ ਇਹ ਵਾ ਵੀ ਜਿੱਦਾਂ ਸਕੂਲ ਵੈਨ ਵੀ ਚੱਲਣ ਦਿੱਤੀ ਜਾਵੇ। ਜਿਵੇਂ ਕਿ ਇਹ ਅਫਸਰ ਸਾਹਿਬ ਆਏ ਆ, ਇਹਨਾਂ ਨੇ ਆ ਕੇ ਸਾਡੀਆਂ ਗੱਡੀਆਂ ਨੂੰ ਪੁੱਛਿਆ ਨਹੀਂ ਕਿਸੇ ਨੂੰ, ਬਾਉਂਡ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹੁਣ ਜਦ ਕਿ ਕੋਈ ਵੀ ਅਫਸਰ ਜੋ ਕੋਈ ਆਉਂਦਾ ਵਾ, ਉਹ ਪਹਿਲੋਂ ਸਾਨੂੰ ਦੱਸੇ ਵੀ ਇੰਨੇ ਚਿਰ ਨੂੰ ਆਹ ਤਰੀਕ ਨੂੰ ਆਹ ਕੁਛ ਅਸੀਂ ਕਰਨਾ ਵਾ, ਉਹਦੀ ਕਾਰਵਾਈ ਹੋਵੇ, ਪੁੱਛੇ, ਸਾਰਾ ਗੱਲਬਾਤ ਹੋਵੇ। ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਉਦੋਂ ਬਾਵਜੂਦ ਇਹਨਾਂ ਨੇ ਬਾਉਂਡ ਕੀਤਾ। ਬਾਉਂਡ ਕਰਨ ਦੇ ਬਾਵਜੂਦ, ਚਲੋ ਤੁਸੀਂ ਗੱਡੀ ਬਾਉਂਡ ਕਰਤੀ, ਸਾਡੇ ਇਹਨਾਂ ਨੇ ਸਿਆਣੇ ਬੰਦੇ ਸੀ ਸਾਡੇ ਬਹੁਤ ਜ਼ਿਆਦੇ, ਜਿਨ੍ਹਾਂ ਨੂੰ ਇਹਨਾਂ ਨੇ ਬਹੁਤ ਬ- ਜਿਹੜੀ ਬੋਲੀ ਸੀ ਉਹਨਾਂ ਦੀ ਬਹੁਤ ਗਲਤ ਸੀ, ਉਹਨਾਂ ਨੂੰ ਬਦਬਲ ਬਹੁਤ ਜ਼ਿਆਦਾ ਇਹਨਾਂ ਨੇ ਗਲਤ ਬੋਲਿਆ, ਜਿਹਦੇ ਕਾਰਨ ਬੋਲਣਾ ਨਹੀਂ ਚਾਹੀਦਾ। ਗੱਡੀ ਬਾਰੇ ਜਾਂ ਲਾਇਸੈਂਸ ਲੈਂਦੇ ਜਾਂ ਕੋਈ ਕਾਗਜ਼ ਪੱਤਰ ਵਹਿੰਦੇ, ਉਹਦਾ ਚਲਾਨ ਕਰਦੇ, ਉਹ ਗੱਲ ਵੱਖਰੀ ਸੀ, ਪਰ ਇਹਨਾਂ ਨੇ ਬਹੁਤ ਗਲਤ ਬੋਲਿਆ ਸਾਡੇ ਨਾਲ। ਉਹਦੇ ਕਰਕੇ ਅਸੀਂ ਇਸ ਡੀਸੀ ਸਾਹਿਬ ਕੋਲ ਗਏ। ਡੀਸੀ ਸਾਹਿਬ ਹੁਣਾਂ ਦੇ ਅਗਾੜੀ ਅਸੀਂ ਮੰਗ ਪੱਤਰ ਦਿੱਤਾ। ਉਹ ਆਂਦੇ ਆ ਵੀ ਪੰਜਾਬੀਆਂ ਦੀ ਆਦਤ ਆ ਧਰਨਾ ਲਾਉਣਾ। ਵੇਖੋ ਜੀ, ਪੰਜਾਬੀਆਂ ਦਾ ਜੀ ਨਹੀਂ ਕਰਦਾ, ਸਾਡੀ ਰੋਜੀ ਰੋਟੀ ਹੈ, ਸਾਨੂੰ ਰੋਜੀ ਰੋਟੀ ਇਹਨਾਂ ਨੂੰ ਦੇਣ ਦਾ ਹੱਕ ਬਣਦਾ। ਆ ਸਾਨੂੰ ਅਸੀਂ ਉਹਨੂੰ ਕਿਹਾ ਵੀ ਸਾਨੂੰ ਨੌਕਰੀਆਂ ਦੇ ਦਿਓ, ਸਾਨੂੰ ਕੋਈ ਸਾਡੇ ਇੰਨੀ ਜਿਹੜੀ ਹੈਗੇ ਸਾਡੇ ਪਰਿਵਾਰ ਕਿੱਥੇ ਜਾਣ, ਸਾਨੂੰ ਲੋਕਡਾਊਨ 'ਚ ਕਿਸੇ ਨੇ ਪੁੱਛਿਆ ਨਹੀਂ। ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਗਲਤ ਬੋਲਿਆ। ਸਾਨੂੰ ਅਜੇ ਤੱਕ ਉਹਨਾਂ ਨੇ ਹੱਕ ਨਹੀਂ ਦਿੱਤਾ ਕਿਸੇ ਵੀ ਤਰ੍ਹਾਂ ਦਾ। ਅਸੀਂ ਉਹਦੇ ਉਹਦੇ ਮਾਲਕ ਵਿੱਚ ਇਹ ਰੋਸ ਮਾਰਚ ਰੱਖ ਰਹੇ ਹਾਂ ਤੇ ਤੇ ਕੱਲ ਨੂੰ ਅਸੀਂ ਟਾਈਮ ਦਿੰਨੇ ਆ ਜੀ, ਕੱਲ ਨੂੰ ਨੌਂ ਵਜੇ ਇਕੱਤਰਤਾ ਕਰਾਂਗੇ। ਸਾਰੇ ਜਿੰਨੇ ਹੀ ਸਕੂਲ ਵੈਨ, ਜਿੰਨੇ ਵੀ ਡਰਾਈਵਰ ਆ, ਜਿੰਨੇ ਵੀ ਸਕੂਲ ਆ ਤਰਨਤਾਰਨ ਦੇ ਸਾਰੇ ਏਰੀਏ ਦੇ ਬੰਦ ਕਰਕੇ ਅਸੀਂ ਇਹ ਵਾਨ ਦਿੰਨੇ ਆ ਕਿ ਉਹਦੇ ਵਿੱਚ ਸਾਰੇ ਇਕੱਤਰ ਹੋ ਕੇ ਅਸੀਂ ਨੋ- ਰੋਸ ਮਾਰਚ ਕੱਢਿਆ ਜਾਊਗਾ ਇਸ ਚੀਜ਼ ਦਾ। ਤੇ ਜੇ ਸਾਡੀ ਸੁਣਵਾਈ ਨਾ ਹੋਈ, ਅਸੀਂ ਉਦੋਂ ਬਾਅਦ ਕਾਰਵਾਈ ਗਾਲ ਲਈ ਉਹ ਬਾਬਾ ਜੀ ਦੱਸ ਦੇਣਗੇ ਤੁਹਾਨੂੰ ਕਿ ਉਦੋਂ ਗਾਲ ਲਈ ਕੀ ਕਾਰਵਾਈ ਰੱਖਾਂਗੇ ਅਸੀਂ ਜੀ।
ਅੱਜ ਤੁਹਾਡਾ ਜੀ ਕੀ ਅੱਜ ਮਸਲੇ ਦੇ ਉੱਤੇ ਜਿਹੜਾ ਕਿ ਆ ਇਕੱਠ ਕੀਤਾ ਗਿਆ ਆ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਤੁਹਾਡੇ ਮੇਰੇ ਮਾਧਿਅਮ ਰਾਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ ਸਾਡੇ ਕੋਲ ਪਹੁੰਚੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰਾ ਨਾਮ ਹੈ ਬਾਬਾ ਕਰਤਾਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ। ਸੋ ਇਹਨਾਂ ਵੀਰਾਂ ਦੀ ਹਮਾਇਤ ਤੇ ਅਸੀਂ ਆਏ ਹਾਂ।
ਇਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਨਾਲ ਜੋ ਇੱਥੋਂ ਦਾ ਕੋਈ ਬਾਲ ਸਿਹਤ ਵਿਭਾਗ ਦਾ ਅਧਿਕਾਰੀ ਹੈ, ਬਹੁਤ ਹੀ ਗਲਤ ਤਰੀਕੇ ਦੇ ਨਾਲ ਪੇਸ਼ ਆ ਰਿਹਾ, ਜੋ ਕਿ ਉਹਨੇ ਕਿਸੇ ਦੀ ਕਿਸੇ ਮੈਂ ਅੱਖੀਂ ਕੱਲ ਪੀਸੀ ਸਕੂਲ ਦੇ ਵਿੱਚ ਜਾ ਕੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਇਹਨਾਂ ਦਾ ਕੋਈ ਸੋਲੂਸ਼ਨ ਹੱਲ ਜਿਹੜਾ ਉਹ ਦੱਸ ਦਿੱਤਾ ਜਾਵੇ। ਉਹਨੇ ਮੈਨੂੰ ਜਵਾਬ ਦਿੱਤਾ ਕਿ ਭਾਈ ਮੈਂ ਬਾਉਂਡ ਕਰਨੀ ਆ। ਤੇ ਇੱਕ ਨੌਜਵਾਨ ਮੁੰਡਾ ਸੀ, ਉਹਨੇ ਪੁੱਛਿਆ ਜੀ ਡਰਾਈਵਰਾਂ ਦਾ ਕੀ ਕਸੂਰ ਵਿਚਾਰਿਆਂ ਦਾ? ਤੇ ਉਹ ਡਰਾਈਵਰ ਨੂੰ ਉਹਨੂੰ ਕਹਿਣ ਲੱਗਾ ਕਿ ਤੂੰ ਹੱਟਾ ਘੱਟਾ ਹੈ, ਕਿੰਨੀ ਉਮਰ ਹੈ? ਕਹਿੰਦਾ ਉਨਤਾਲੀ ਸਾਲ। ਕਹਿੰਦਾ ਫਿਰ ਦਿਹਾੜੀਆਂ ਕਰ ਲਿਆ ਕਰ। ਅੱਜ ਇਹ ਅਧਿਕਾਰੀਆਂ ਦਾ ਜੋ ਸਾਡੇ ਤੇ ਆ ਕੇ ਬਾਹਰੋਂ ਸਾਡੇ ਸਟੇਟ ਤੋਂ ਬਾਹਰ ਦੇ ਅਧਿਕਾਰੀ ਇੱਥੇ ਆਣ ਕੇ ਸਾਡੇ ਰਾਜ ਕਰ ਰਹੇ ਨੇ, ਉਹਨਾਂ ਪੰਜਾਬੀਆਂ ਨੂੰ ਥੱਲੇ ਲਾਉਣ ਦਾ ਜਿਹੜਾ ਧਈਆ ਧਾਇਆ ਹੋਇਆ ਨਾ, ਜਿਹੜੀ ਸਕੀਮ ਹੈ, ਪਾਲਿਸੀ ਹੈ, ਉਹਦੇ ਮੁਤਾਬਕ ਇਹ ਬੋਲ ਰਹੇ ਨੇ। ਕੱਲ ਮੈਂ ਇੱਥੋਂ ਦਾ ਵਫਦ ਡੀਸੀ ਸਾਹਿਬ ਕੋਲੇ ਭੇਜਿਆ ਸੀ ਤੇ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਇਹ ਕਿਹਾ ਕਿ ਪੰਜਾਬੀਆਂ ਦਾ ਕੰਮ ਧਰਨੇ ਲਾਉਣਾ ਹੋ ਗਿਆ। ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ ਔਰ ਸਾਡੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਧਰਨੇ ਲਾਉਣ ਤੋਂ ਮਜਬੂਰ ਹੁੰਨੇ ਆ। ਪਹਿਲਾਂ ਤਾਂ ਆਣ ਕੇ ਮੈਨੇਜਮੈਂਟ ਕਮੇਟੀ ਦੇ ਨਾਲ ਉਹਨਾਂ ਨੂੰ ਮੀਟਿੰਗ ਕਰਨੀ ਚਾਹੀਦੀ ਹੈ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ ਉਹ ਆਪਦੇ ਸਕੂਲ ਦੀਆਂ ਗੱਡੀਆਂ ਦੀ ਗਿਣਤੀ ਦੱਸੇ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਸਿਵਲ ਦੀਆਂ ਗੱਡੀਆਂ, ਪ੍ਰਾਈਵੇਟ ਗੱਡੀਆਂ, ਉਹਨਾਂ ਦੀ ਗਿਣਤੀ ਦੱਸੇ, ਫਿਰ ਉਹਨਾਂ ਨੂੰ ਟੇਬਲ ਤੇ ਬਹਿ ਕੇ ਉਹਨਾਂ ਦੇ ਨਾਲ ਉਹਨਾਂ ਦੀਆਂ ਸਮੱਸਿਆ ਜਿਹੜੀਆਂ ਉਹਨਾਂ ਬਾਰੇ ਦੱਸਿਆ ਜਾਵੇ ਕਿ ਮੈਂ ਭਾਈ ਇਸ ਕੰਮ ਵਾਸਤੇ ਤੁਹਾਡੇ ਕੋਲ ਪਹੁੰਚਿਆ, ਜੇ ਤੁਸੀਂ ਆਹ ਡਾਕੂਮੈਂਟ ਪੂਰੇ ਕਰ ਲਓ ਤੇ ਆਪਣੀਆਂ ਗੱਡੀਆਂ ਚਲਾਓ, ਜੇ ਨਹੀਂ ਕਰ ਸਕਦੇ ਤੇ ਭਾਈ ਇਹ ਗੱਡੀਆਂ ਮੈਂ ਬਾਉਂਡ ਕਰਾਂਗਾ, ਜੋ ਉਹਦਾ ਪ੍ਰੋਸੀਜਰ ਬਣਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਤੁਸੀਂ ਸਾਨੂੰ ਕਿਹਾ ਸੀ ਕਿ ਰੁਜ਼ਗਾਰ ਦੇਵਾਂਗੇ, ਪਰ ਅੱਜ ਸਾਡਾ ਜਿਹੜਾ ਆਪਣਾ ਜੱਦੀ ਰੁਜ਼ਗਾਰ ਬਣਾਇਆ, ਥੋੜੀ ਬਾਲੀ ਕਿਸੇ ਨੇ ਕਿਰਤ ਕਰਕੇ ਰੁਜ਼ਗਾਰ ਬਣਾਇਆ, ਉਸ ਨੂੰ ਵੀ ਤੁਹਾਡੇ ਅਧਿਕਾਰੀ ਖੋਹ ਰਹੇ ਨੇ ਔਰ ਤੁਹਾਡੀ ਸਰਕਾਰ ਦੀ ਬਹੁਤ ਵੱਡੀ ਬਦਨਾਮੀ ਕਰ ਰਹੇ ਨੇ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਉਹ ਤੁਹਾਡੀਆਂ ਇਹਨਾਂ ਅਧਿਕਾਰੀਆਂ ਨੇ ਹੀ ਹਰਾਉਣੀਆਂ ਨੇ, ਇਹਨਾਂ ਅਧਿਕਾਰੀਆਂ ਨੇ ਤੁਹਾਨੂੰ ਫੇਲ ਕਰਨਾ। ਮੈਂ ਆਪਣੀ ਕਮੇਟੀ ਵੱਲੋਂ, ਜਥੇਬੰਦੀ ਵੱਲੋਂ ਇਹਨਾਂ ਵੀਰਾਂ ਨੂੰ ਕੱਲ ਵਿਸ਼ਵਾਸ ਦਵਾਇਆ ਸੀ, ਅੱਜ ਵੀ ਦਵਾਉਣਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਸਾਨੂੰ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਦਾ ਵੀ ਸਮਰਥਨ ਮਿਲ ਗਿਆ ਹੈ। ਉਹਨਾਂ ਨੇ ਵੀ ਕਿਹਾ ਜਦੋਂ ਵੀ ਤੁਹਾਨੂੰ ਮੁਸ਼ਕਲ ਅਸੀਂ ਤੁਹਾਡੇ ਨਾਲ ਖੜਾਂਗੇ। ਹੋਰ ਜਥੇਬੰਦੀਆਂ ਵੀ ਸਾਡੇ ਨਾਲ ਸਾਡੇ ਮੋਢੇ ਤੇ ਮੋਢਾ ਹੱਥ ਰੱਖ ਕੇ ਤੁਰਨ ਨੂੰ ਤਿਆਰ ਹੋ ਚੁੱਕੀਆਂ। ਅਸੀਂ ਆਪ ਜੀ ਦੇ ਮਾਧਿਅਮ ਨਾਲ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਰੋਜ਼ਗਾਰ ਜਿਹੜਾ ਇਹ ਖੋਇਆ ਨਾ ਜਾਵੇ, ਸਾਨੂੰ ਸੜਕਾਂ ਤੇ ਨਾ ਲਿਆਂਦਾ ਜਾਵੇ, ਸਾਨੂੰ ਚਿੱਟੇ ਪੀਣ ਵਾਸਤੇ ਮਜਬੂਰ ਨਾ ਕੀਤਾ ਜਾਵੇ, ਸਾਨੂੰ ਗਲੀਆਂ ਵਿੱਚ ਮਜਬੂਰ ਨਾ ਕੀਤਾ ਜਾਵੇ। ਅਸੀਂ ਆਪਣੀ ਕਿਰਤ ਕਮਾਈ ਕਰਦੇ ਹਾਂ ਤੇ ਸਾਨੂੰ ਕਿਰਤ ਕਮਾਈ ਕਰਕੇ ਹੀ ਛਕਣ ਦਿੱਤਾ ਜਾਵੇ, ਜੋ ਸਰਕਾਰ ਤੇ ਬੋਝ ਨਹੀਂ ਹਾਂ। ਪਰ ਇਹਨਾਂ ਨੇ ਸਾਨੂੰ ਕੱਲ ਡੀਸੀ ਸਾਹਿਬ ਨੇ ਵੀ ਉਹਨਾਂ ਨੇ ਕਹਿਤਾ ਕਿ ਬੋਝ ਤੁਸੀਂ ਕਿਰਾਏ ਵਧਾ ਦਿਓ। ਪਬਲਿਕ ਤਾਂ ਪਹਿਲਾਂ ਹੀ ਬਹੁਤ ਬੋਝ ਦੇ ਥੱਲੇ ਦੱਬੀ ਹੋਈ ਹੈ, ਪਬਲਿਕ ਤੇ ਬਹੁਤ ਜ਼ਿਆਦਾ ਪਹਿਲਾਂ ਮਹਿੰਗਾਈ ਦੀ ਮਾਰ ਪੈ ਰਹੀ ਹੈ। ਹੁਣ ਜਦੋਂ ਅਸੀਂ ਪਰ ਬੱਚਾ ਦੋ ਢਾਈ ਹਜ਼ਾਰ ਕਿਸੇ ਕੋਲੋਂ ਮੰਗਿਆ ਤੇ ਉਹ ਤਾਂ ਸਕੂਲ ਚੋਂ ਬੱਚੇ ਹਟਾ ਲੈਣਗੇ, ਫੀਸਾਂ ਦੇਣ ਜੋਗੀ ਸਮਰੱਥਾ ਨਹੀਂ ਲੋਕਾਂ ਕੋਲੇ।
ਕਿਰਾਇਆ ਦੇਣ ਜੋਗੀ ਸਮਰੱਥਾ ਕਿੱਥੋਂ ਆ ਜਾਵੇਗੀ ਜਦੋਂ ਦੋ ਢਾਈ ਹਜ਼ਾਰ ਕਿੱਥੇ ਕੋ ਹੁਣ ਹਜ਼ਾਰ ਪੰਜ ਸੌ ਰੁਪਈਆ, ਸੱਤ ਅੱਠ ਸੌ ਰੁਪਈਆ, ਹਜ਼ਾਰ ਰੁਪਈਆ ਤੋਂ ਥੱਲੇ ਥੱਲੇ ਅਸੀਂ ਸਾਰੇ ਕਿਰਾਇਆ ਵਸੂਲਦੇ ਹਾਂ। ਉਹ ਵੀ ਹਜ਼ਾਰ ਰੁਪਈਆ ਤਾਂ ਲੈਂਦੇ ਜਿਹੜਾ ਚੂਰ ਆਉਂਦਾ ਪੰਦਰਾਂ ਸੋਲਾਂ ਕਿਲੋਮੀਟਰ ਤੋਂ ਆਉਂਦਾ, ਵੀਹ ਕਿਲੋਮੀਟਰ ਤੋਂ ਆਉਂਦਾ, ਉਹਨਾਂ ਕੋਲੋਂ ਹਜ਼ਾਰ ਬਾਰਾਂ ਸੌ ਰੁਪਈਆ ਕਿਰਾਇਆ। ਜਿਹੜੇ ਸੱਤ ਅੱਠ ਕਿਲੋਮੀਟਰ ਦੀ ਰੇਂਜ ਵਿੱਚ ਆ ਉੱਥੇ ਸੱਤ ਅੱਠ ਸੌ ਰੁਪਈਆ ਕਿਰਾਇਆ। ਜਿਹਨੂੰ ਸੱਤ ਅੱਠ ਸੌ ਰੁਪਈਆ ਵਾਲੇ ਨੂੰ ਅੱਜ ਦੋ ਹਜ਼ਾਰ ਪਾਵਾਂ ਕਵਾਂਗੇ ਤੇ ਉਹਨਾਂ ਦੇ ਬੋਝ ਤੇ ਦੇਜ ਤੇ ਬੋਝ ਪੈਣਾ ਹੀ ਆ। ਜਿਵੇਂ ਕਿ ਸਾਡੀ ਸਰਕਾਰ ਨੇ ਤਾਂ ਰਾਤ ਦਾ ਅੱਗੇ ਸਾਤੇ ਬੋਝ ਪਾ ਦਿੱਤਾ, ਇੱਕ ਰੁਪਈਆ ਡੀਜ਼ਲ ਦਾ ਰੇਟ ਵਧਾ ਦਿੱਤਾ, ਇੱਕ ਰੁਪਈਆ ਪੈਟਰੋਲ ਦਾ ਵਧਾ ਦਿੱਤਾ ਹੈ। ਬੋਝ ਤਾਂ ਸਾਡੇ ਉੱਤੇ ਸਰਕਾਰ ਅੱਗੇ ਪਾਈ ਜਾ ਰਹੀ ਹੈ, ਪਰ ਸਾਨੂੰ ਇਹਨਾਂ ਅਧਿਕਾਰੀਆਂ ਨੇ ਜਿਹੜੀ ਧਮਕੀ ਦਿੱਤੀ ਹੈ ਕਿ ਅਸੀਂ ਬੌਂਡ ਕਰਨੀਆਂ ਹੀ ਕਰਨੀਆਂ, ਅਸੀਂ ਉਹਨਾਂ ਦੇ ਵਿਰੁੱਧ ਕੱਲ੍ਹ ਨੂੰ ਰੋਸ ਮਾਰਚ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਗਲਾ ਅਲਟੀਮੇਟਮ ਜਿਹੜਾ ਮੈਂ ਆਪਣੇ ਪ੍ਰਧਾਨ ਸਾਹਿਬ ਜੀ ਦੇ ਹੁਕਮ ਦੇ ਅਨੁਸਾਰ ਔਰ ਬਾਕੀ ਸਾਰੇ ਸੰਗਤ ਦੇ ਅਨੁਸਾਰ ਚੱਲਾਂਗਾ, ਕਿਉਂ ਕੱਲ੍ਹ ਸਾਡਾ ਇੱਥੇ ਦਸ ਵਜੇ ਰੋਸ ਮਾਰਚ ਹੈ ਜਿਹੜਾ ਕਿ ਇੱਥੋਂ ਹੀ ਚੱਲਾਂਗੇ ਤੇ ਬੋੜੀ ਚੌਂਕ ਤੱਕ ਅਸੀਂ ਆਪਣਾ ਰੋਸ ਮਾਰਚ ਕਰਾਂਗੇ। ਉਸ ਤੋਂ ਬਾਅਦ ਆਪਾਂ ਸਰਕਾਰ ਕੋਲੇ ਫਿਰ ਅਲਟੀਮੇਟਮ ਤੁਹਾਡੇ ਮਾਧਿਅਮ ਰਾਹੀਂ ਭੇਜਾਂਗੇ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਇਹਨਾਂ ਅਫਸਰਾਂ ਨੂੰ ਥੋੜ੍ਹਾ ਜਿਹਾ ਸਮਝਾਓ ਕਿ ਬੋਲਣ ਦਾ ਲਿਹਾਜ਼ਾ, ਡੀਲ ਕਰਨ ਦਾ ਲਿਹਾਜ਼ਾ ਜਿਹੜਾ ਉਹ ਬਦਲਿਆ ਜਾਵੇ, ਕਿਉਂਕਿ ਸਰਕਾਰ ਦੀ ਬਦਨਾਮੀ ਨਾ ਹੋਵੇ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹਨਾਂ ਬੇਨਤੀਆਂ ਨੂੰ ਸਰਕਾਰ ਤੱਕ ਪਹੁੰਚਾਉਣਾ ਰਹਿਣਾ ਤੇ ਆਪ ਜੀ ਦਾ ਧੰਨਵਾਦ ਕਰਦਾ ਜੋ ਆਪ ਜੀ ਦੇ ਚੈਨਲ ਰਾਹੀਂ ਤੁਸੀਂ ਸਾਡੇ ਕੋਲ ਪਹੁੰਚੇ ਹੋ। ਆਪ ਜੀ ਦਾ ਕੋਟਨ ਕੋਟ ਧੰਨਵਾਦ। ਸੋ ਮੈਂ ਸਰਕਾਰ ਨੂੰ ਫੇਰ ਬੇਨਤੀ ਕਰਾਂਗਾ ਕਿ ਸਾਨੂੰ ਸੜਕਾਂ ਤੇ ਆਉਣ ਵਾਸਤੇ ਮਜਬੂਰ ਨਾ ਕਰੋ। ਅਸੀਂ ਕਿਰਤੀ ਲੋਕ ਹਾਂ, ਕਾਮੇ ਲੋਕ ਹਾਂ, ਮਿਹਨਤੀ ਲੋਕ ਹਾਂ, ਸਾਨੂੰ ਸੜਕਾਂ ਤੇ ਆਉਣ ਵਾਸਤੇ ਮਜਬੂਰ ਨਾ ਕਰੋ ਕਿ ਸੜਕਾਂ ਤੇ ਆਉਣਾ ਸੌਖੀ ਗੱਲ ਨਹੀਂ ਗੀ। ਘਰਾਂ ਦੇ ਕੰਮ ਛੱਡ ਕੇ, ਪਰਿਵਾਰ ਛੱਡ ਕੇ ਸੜਕਾਂ ਤੇ ਬਹਿਣਾ ਕੋਈ ਸੌਖੀ ਗੱਲ ਨਹੀਂ। ਸਰਕਾਰ ਦੀ ਤੋਹੀਨ ਹੈ ਤੇ ਸਾਡੀ ਉਸ ਤੋਂ ਵੱਡੀ ਤੋਹੀਨ ਹੈ ਜਦ ਕਿ ਅਸੀਂ ਸੜਕ ਤੇ ਆ ਜਾਂਦੇ ਹਾਂ। ਸੋ ਮੈਂ ਇਹੀ ਆਪ ਜੀ ਨੂੰ, ਸਰਕਾਰ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਸੜਕਾਂ ਤੇ ਆਉਣ ਲਈ ਮਜਬੂਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਕੀ ਮਸਲਾ ਹੈ ਜਿਹੜਾ ਅੱਜ ਦਾ ਇਕੱਠ ਕੀਤਾ ਗਿਆ ਹੈ?
ਮਸਲਾ ਜੀ ਇਹੋ ਹੀ ਆ, ਗੱਡੀਆਂ ਸਕੂਲ ਵੈਨਾਂ ਜਿਹੜੀਆਂ, ਇਹ ਪ੍ਰਸ਼ਾਸਨ ਜਿਹੜਾ ਵਾ ਸਿਰਫ ਤੇ ਸਿਰਫ ਇੱਕੇ ਗੱਲ ਦੇ ਮਗਰ ਪਿਆ, ਇਹਨਾਂ ਦਾ ਆਹ ਚੀਜ਼ ਹੈ ਨਹੀਂ, ਉਹ ਹੈ ਨਹੀਂ, ਠੀਕ ਨਹੀਂ। ਇਹ ਨਹੀਂ ਸੋਚਦੇ ਵੀ ਪਿੰਡਾਂ ਦੇ ਵਿੱਚੋਂ ਫੀਸਾਂ ਜਿਹੜੀਆਂ ਵਾ ਛੋਟੇ ਪਰਿਵਾਰ ਆ, ਦਿਹਾੜੀਦਾਰ ਪਰਿਵਾਰ ਆ ਜਿਹੜੇ ਇੱਥੇ ਬੱਚੇ ਘਲਾਉਂਦੇ ਨਹੀਂ ਦੇ ਸਕਦੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਮਸਲਾ ਹੱਲ ਕਰ ਦਿਓ, ਪਿਛਲੇ ਟੈਕਸ ਕੋਈ ਮਾਫ ਮੂਫ ਕਰਕੇ ਗਾਂਹ ਆਪਾਂ ਕੋਈ ਮਸਲਾ ਹੱਲ ਕਰ ਲਈਏ ਇਹਨਾਂ ਚੀਜ਼ਾਂ ਦਾ। ਉਸ ਦਿਨ ਇੱਥੇ ਸਕੂਲ ਦੇ ਵਿੱਚ ਦੋ ਘੰਟੇ ਉਹ ਇੱਥੇ ਗੇਟ ਤੇ ਗਾੜੀ ਖਲੋ ਗਏ, ਦੋ ਘੰਟੇ ਅੰਦਰ ਬੱਚਿਆਂ ਨੂੰ ਭੁੱਖੇ ਭਾਣੇ ਬੱਚੇ ਰੋਂਦੇ ਰਹੇ ਆ। ਉਹਨੂੰ ਇੱਕ ਬੰਨੇ ਤੋਂ ਉਹ ਕਹਿੰਦੇ ਆ ਬੱਚਿਆਂ ਦੀ ਸੇਫਟੀ ਦੀ ਗੱਲ ਕਰਦੇ, ਹੁਣ ਦੋ ਘੰਟੇ ਬੱਚੇ ਛੋਟੇ ਛੋਟੇ ਅੰਦਰ ਰੋ ਰਹੇ, ਉਦੋਂ ਸੇਫਟੀ ਵਾਲੀ ਕੋਈ ਗੱਲ ਇਹਨਾਂ ਨੇ ਸੋਚੀ ਨਹੀਂ ਆਪਣੇ ਮਨ ਦੇ ਵਿੱਚ ਵੀ ਗੱਡੀਆਂ ਜਾਣ ਦੇਈਏ, ਕੱਲ੍ਹ ਨੂੰ ਆ ਕੇ ਗੱਲ ਕਰ ਲਾਂਗੇ, ਠੀਕ ਨਹੀਂ। ਤੇ ਇਹ ਕਰਕੇ ਅਸੀਂ ਤੇ ਇਹੋ ਬੇਨਤੀ ਕਰਦੇ ਹੋਰ ਵੀ ਬਾਕੀ ਸਾਰੇ ਸਕੂਲਾਂ ਨੂੰ ਜਿੰਨੇ ਵੀ ਜ਼ਿਲ੍ਹੇ ਦੇ ਆ, ਪੰਜਾਬ ਦੇ ਵੀ, ਅਸੀਂ ਤੇ ਆਨੇ ਸਾਰੇ ਹੀ ਇਕੱਠੇ ਹੋ ਕੇ ਇਹ 'ਚ ਰੋਸ ਮਾਰਚ ਕਰੀਏ ਸਰਕਾਰਾਂ ਦੇ ਵਿਰੁੱਧ, ਇਹਨਾਂ ਪ੍ਰਸ਼ਾਸਨ ਦੇ ਵਿਰੁੱਧ ਕਿ ਸਾਨੂੰ ਕੋਈ ਨਾ ਕੋਈ ਮਸਲਾ ਹੱਲ ਕਰਕੇ ਦਿਓ, ਸਾਡੀ ਰੋਟੀ ਰੋਟੀ ਜਿਹੜੀ ਬਣੀ ਰਵੇ, ਠੀਕ ਨਹੀਂ। ਨਹੀਂ ਤਾਂ ਸਾਨੂੰ ਕੋਈ ਨਾ ਕੋਈ ਕੰਮ ਦੇ ਦਿਓ। ਕੱਲ੍ਹ ਆਂਦੇ ਦਿਹਾੜੀਆਂ ਕਰ ਲਓ, ਅਸੀਂ ਤਾਂ ਕਿਹਾ ਸਾਨੂੰ ਦਿਹਾੜੀ ਦੇ ਦਿਓ, ਉੱਥੇ ਘਾਹ ਹੀ ਖਦਾ ਲਿਆ ਕਰੋ, ਸਾਨੂੰ ਦਿਓ ਦਿਹਾੜੀ ਰੋਜ਼ ਦੀ ਰੋਜ਼, ਅਸੀਂ ਆਵਾਂਗੇ, ਠੀਕ ਨਹੀਂ। ਇਸ ਕਰਕੇ ਇਹੋ ਬੇਨਤੀਆਂ ਸਾਡੀਆਂ ਪ੍ਰਸ਼ਾਸਨ ਗਾੜੀ, ਸਰਕਾਰ ਗਾੜੀ ਕਿ ਸਾਨੂੰ ਤੰਗ ਬਹੁਤਾ ਨਾ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਤੰਗੀ ਆ ਮੁੜ ਕੇ ਸਾਨੂੰ ਸ- ਸੜਕਾਂ ਤੇ ਲਿਆਉਂਦੀ ਆ, ਮਜਬੂਰੀ ਕਰਨ ਹੋਣਾ ਹੋਣਾ ਪੈਂਦਾ, ਠੀਕ ਨਹੀਂ। ਕਈ ਇਹ- ਇਹਨਾਂ ਚੀਜ਼ਾਂ 'ਚ ਹੀ ਆਤਮ ਹੱਤਿਆ ਕਰ ਰਹੇ ਆ, ਤੇ ਇਸ ਕਰਕੇ
ਤਰੀ- ਕਿਸ ਤਰੀਕੇ ਦੇ ਨਾਲ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਕਿਸ ਮੈਟਰ ਦੇ ਨਾਲ?
ਤੰਗ ਹੁਣ ਪਤਾ ਹੀ ਨਹੀਂ। ਚਲੋ ਠੀਕ ਆ, ਅਸੀਂ ਆਨੇ ਵੀ ਜੇ ਆਉਂਦੇ ਆ ਕੋਈ ਕ- ਚਲਾਨ ਚਲੂਨ ਕੱਟਣੇ ਅਸੀਂ ਤੇ ਬਈ ਕੇ ਇੱਥੇ ਆ ਕੇ ਗੱਲ ਕਰਦੇ। ਅਸੀਂ ਕਿਹਾ ਵੀ ਆ ਵੀ ਚਲੋ ਤੁਸੀਂ ਚਲਾਨ ਕੱਟੋ, ਕੋਈ ਗੱਲ ਨਹੀਂ ਗੀ, ਪਰ ਉਹ ਆਂਦੇ ਅਸੀਂ ਗੱਡੀਆਂ ਬਾਉਂਡ ਕਰਨੀਆਂ ਜੀ, ਬੱਚੇ ਇਹਨਾਂ 'ਚ ਵੱਧ ਆ। ਹੁਣ ਬੱਚੇ ਵੇਖੋ, ਇੱਕ ਗੱਡੀ ਆ ਰਹੀ ਆ, ਉਹ ਸੱਤ ਸੌ ਰੁਪਈਆ ਲੈ ਲਈ ਆ, ਤੇ ਜੇ ਬੱਤੀ ਸੀਟਰ ਗੱਡੀ, ਵੀਹ ਸੀਟਰ ਗੱਡੀ, ਤਾਂ ਤੁਸੀਂ ਆਪੇ ਦੱਸ ਦਿਓ ਸੱਤ ਸੌ ਰੁਪਈਏ ਦੇ ਵਿੱਚ ਕਿੰਨੇ ਵੀਹ ਬੱਚਿਆਂ ਨਾਲ ਸਾਰ ਲੂਗਾ? ਉਹ ਸਿਰਫ ਤੇ ਸਿਰਫ ਇਹ ਜਿਹੜਾ ਫਾਇਦਾ ਨਾ, ਦੋ ਚਾਰ ਦਸ ਬੱਚੇ ਅਸੀਂ ਵੱਧ ਲਿਆਉਂਦੇ ਆ, ਇਹ ਪਰਿਵਾਰਾਂ ਨੂੰ ਫਾਇਦਾ ਵਾ, ਪਬਲਿਕ ਨੂੰ ਫਿਰ ਫਾਇਦਾ ਵਾ ਜਿਨ੍ਹਾਂ ਦੇ ਬੱਚੇ ਆ ਰਹੇ ਆ।
ਉਹ ਕਹਿੰਦੇ ਕਿਰਾਇਆ ਵਧਾ ਦਿਓ, ਕਿਰਾਇਆ ਕਿੰਨਾ ਕੁ ਵਧਾ ਦਿਆਂ?
ਤੇ ਜੇ ਅਸੀਂ ਵੀਹ ਬੱਚੇ ਭਾਉਂਦੇ ਆ, ਦੋ ਹਜ਼ਾਰ ਲਵਾਂਗੇ, ਫੇਰ ਚਾਲੀ ਬਣੂ, ਤਾਂ ਫੇਰ ਵਿੱਚੋਂ ਕੋਈ ਹਜ਼ਾਰ ਦੋ ਹਜ਼ਾਰ ਸਾਨੂੰ ਪਤਾ ਨਹੀਂ ਉਹ ਚੋਂ ਵੀ ਬਚਣਾ ਮੁੜ ਕੇ ਕਿ ਨਹੀਂ ਬਚਣਾ, ਤੇ ਦੋ ਹਜ਼ਾਰ ਸਾਨੂੰ ਕਿਸੇ ਨੇ ਦੇਣਾ ਵੀ ਨਹੀਂ।
ਹਾਂਜੀ।
ਤੇ ਇੰਨੀ ਜਿਹੜੀ ਜਨਤਾ, ਤੁਹਾਨੂੰ ਵੀ ਪਤਾ ਸਕੂਲਾਂ ਦੀਆਂ ਪਤਾ ਨਹੀਂ ਕਿੰਨੀ ਕੁ ਗਾ- ਗੱਡੀ ਆ, ਇਹ ਸਾਰੇ ਵਿਹਲੇ ਹੋ ਕੇ ਤੇ ਕੀ ਕਰਨਗੇ?